ਫਰੀਦਾ ਕੋਠੇ ਮੰਟਪ ਮਾੜੀਆਂ ਉਸਰੇਂਦੇ ਵੀ ਗਏ, ਕੂੜਾ ਸੌਦਾ ਕਰ ਗਏ, ਗੌਰੀ ਆਏ ਪਏ।
ਹਾਂ, ਗੌਰੀ ਨਹੀਂ ਹੁੰਦਾ, ਗੋਰੀ ਹੁੰਦਾ।
ਗੋਰੀ ਆਏ ਪਏ।
ਫਰੀਦਾ ਕੋਠੇ ਮੰਡਪ ਮਾੜੀਆਂ,
ਗੌਰੀ
ਗੋਰੀ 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 ਹੁੰਦੇ ਕਬਰਾਂ,
ਗੋਰੀ ਆਏ ਪਏ।
ਕਬਰਾਂ ਦੇ ਵਿੱਚ ਗੋਰੀ
ਕਬਰਾਂ ਨਹੀਂ ਹੈ ਅਸਲ ਦੇ ਵਿੱਚ। ਇਹ ਸਰੀਰ ਕਬਰ ਹੈ, ਅਗਲਾ ਜਨਮ ਹੋਊਗਾ। ਕਬਰੀ ਦਾ ਸਰੀਰ ਜਾਂਦਾ, ਆਤਮਾ ਕਿੱਥੇ ਕਬਰ ਜਾਂਦੀ ਹੈ?
ਗੋਰੀ ਆਏ ਪਏ।
ਆਤਮਾ ਨਹੀਂ ਕਬਰ ਜਾਂਦੀ। ਜਦੋਂ ਗੋਰੀਆਂ ਆਏ ਪਏ, ਕਹਿੰਦਾ ਅਗਲੇ ਜਨਮ ਚ ਪੈ ਗਏ, ਕਬਰਾਂ ਗੋਰਾਂ ਹੀ ਨੇ। ਗੋਰ ਨਮਾਣੀ ਛੱਡ ਕਰੇ ਨਾ ਘਰਿਆ ਘਰ।
ਨਹੀਂ ਸਰੀਰ
ਹਾਂ ਹਾਂ, ਮਿੱਟੀ ਦਾ ਹੀ ਹੈ ਸਰੀਰ ਵੀ, ਗੋਰੇ ਹੈ, ਕਬਰ ਹੈ। ਜਾ ਕਾ ਬਾਸਾ ਗੋਰ ਮੈਂ।
ਸੇ ਕਿਉਂ ਸੋਵੇ।
ਸੇ ਕੋ ਸੁਨ ਸੁਖ।
ਹਾਂ,
ਕੋਠੇ ਮੰਟਪ ਮਾੜੀਆਂ ਉਸਰੇਂਦੇ ਵੀ ਗਏ, ਕੂੜਾ ਸੌਦਾ ਕਰ ਗਏ, ਗੌਰੀ ਆਏ ਪਏ।
ਕੋਠੇ ਮੰਡਪ ਮਾੜੀਆਂ, ਇਹ ਜਿਹੜੇ ਕੋਠੇ ਔਰ ਮੰਡਪ ਮਾੜੀਆਂ ਅਸਲ ਦੇ ਵਿੱਚ ਇਹ ਧਰਮ ਸਥਾਨ ਨੇ ਸਾਰੇ। ਮਾੜੀਆਂ ਆ ਗਿਆ ਨਾ ਨਾਲ, ਜੇ ਮਾੜੀਆਂ ਨਾ ਆਉਂਦਾ ਉਸ ਰਹਿੰਦੇ ਵੀ ਗਏ। ਜਿਹੜੇ ਬੜੇ ਬੜੇ ਸੰਤ ਸੀ, ਮਹਾਂਪੁਰਸ਼ ਸੀ, ਜਿਨ੍ਹਾਂ ਨੇ ਮੱਕਾ ਬਣਾਇਆ,
ਮੰਟਪ ਮਾੜੀਆਂ
ਬੜੇ ਬੜੇ ਹੋਰ ਬਣਾਏ, ਤੀਰਥ ਤੇ ਮੰਦਰ ਬਣਾਏ ਬੜੇ ਬੜੇ, ਉਹ ਸਿਰ ਦੇ ਜਿਹੜੇ ਉਸਾਰਦੇ ਰਹੇ ਜੀ ਬਣ, ਉਹ ਸਭ ਚਲੇ ਗਏ। ਲਾਲ ਕਿਲਾ ਜਿਨ੍ਹਾਂ ਨੇ ਬਣਾਇਆ, ਐਸੀਆਂ ਨਿਸ਼ਾਨੀਆਂ ਬਣਾਈਆਂ ਸੰਸਾਰ ਦੇ ਵਿੱਚ, ਡੂੰਘੀ ਕਰਕੇ ਨੀਂਹ ਖੁਦਾਈ, ਉੱਪਰ ਮੰਡਪ ਵਿਛਾਏ, ਬੜੇ ਮਜ਼ਬੂਤ ਬਣਾਏ ਅਸਥਾਨ, ਉਹ ਆਪ ਚਲੇ ਗਏ।
ਕੂੜਾ ਸੌਦਾ ਕਰ ਗਏ,
ਇਹ ਕੂੜਾ ਸੌਦਾ ਸੀ ਸਾਰਾ,
ਗੌਰੀ ਆਏ ਪਏ।
ਗੋਰੀ ਆਏ ਪਏ।
ਗੋਰੀ ਆਏ ਪਏ।
ਕਰਮ ਜਲ ਪਿਆ।
ਜਿੱਥੇ ਤੱਕ ਕਿਸੇ ਕਿਲੇ ਬਣਾਉਣ ਦਾ ਸਵਾਲ ਹੈ ਜਾਂ ਕੋਈ ਮੰਦਰ ਬਣਾਉਣ ਦਾ ਸਵਾਲ ਹੈ ਜਾਂ ਕੋਈ ਮਕਾਨ ਬਣਾਉਣ ਦਾ ਸਵਾਲ ਹੈ, ਉਹ ਕੂੜਾ ਸੌਦਾ। ਉਹ ਚਾਹੇ ਸਾਡਾ ਵੀ ਬਣਾਇਆ, ਗੁਰੂਆਂ ਨੇ ਵੀ ਬਣਾਇਆ। ਹੁਣ ਜਿਹੜਾ ਦਰਬਾਰ ਸਾਹਿਬ ਬਣਾਇਆ, ਸਰੋਵਰ ਬਣਾਇਆ, ਉਹ ਤਾਂ ਸੱਚ ਵਾਸਤੇ ਬਣਾਇਆ ਸੀ। ਜਿਵੇਂ ਸਰੀਰ ਸੱਤ ਜਿਹੜਾ ਝੂਠ ਹੈ ਬਾਹਰਲਾ, ਪੰਜ ਤੱਤਾਂ ਦਾ ਜਿਹੜਾ ਸਰੀਰ ਹੈ, ਇਹ ਆਤਮਾ ਵਾਸਤੇ ਬਣਾਇਆ, ਸੱਚ ਵਾਸਤੇ। ਐਵੇਂ ਜਿਹੜਾ ਪੋਥੀ ਸਾਹਿਬ ਹੈ, ਉਹਦੇ ਵਾਸਤੇ ਜਿਹੜਾ ਬਣਾਇਆ ਹੈ, ਉਹ ਝੂਠ ਹੈ, ਕੂੜ ਹੈ। ਕਿਉਂ ਕੂੜ ਬਿਨਸਨਹਾਰ ਹੈ।
ਚਲ ਕਿਸੇ ਨੇ ਢਾਹਿਆ ਹੋਊਗਾ, ਨਾ ਢਾਹਿਆ, ਅਗਰ ਰਣਜੀਤ ਸਿੰਘ ਨੂੰ ਖੁਦ ਢਾਹ ਕੇ ਵੀ ਤਾਂ ਬੜਾ ਕਰਨਾ ਪਿਆ ਸਰੋਵਰ। ਫਿਰ ਵੀ ਕਿੰਨੀ ਕੁ ਬੁਨਿਆਦ ਹੁੰਦੀਆਂ ਨੇ ਚੀਜ਼ਾਂ ਦੀ। ਸੱਚ ਹਮੇਸ਼ਾ ਰਹਿਣ ਵਾਲੀ ਚੀਜ਼ ਨਹੀਂ। ਸੱਚ ਹਮੇਸ਼ਾ ਨਹੀਂ, ਨਾ ਸੱਚ ਹਮੇਸ਼ਾ ਰਹਿੰਦਾ, ਕੂੜ ਹਮੇਸ਼ਾ ਰਹਿਣ ਵਾਲੀ ਚੀਜ਼ ਨਹੀਂ। ਮਕਾਨ ਕਿੰਨਾ ਵੀ ਤੁਸੀਂ ਸ਼ਕਤੀਸ਼ਾਲੀ ਬਣਾ ਲਓ, ਜੇ ਸੰਸਾਰ ਹੀ ਨਹੀਂ ਰਹਿਣਾ ਤਾਂ ਮਕਾਨ ਕਿੱਥੋਂ ਰਹਿ ਜੂ? ਜਦ ਮਾਇਆ ਹੀ ਝੂਠੀ ਹੈ, ਮਾਇਆ ਦਾ ਹਰੇਕ ਸੌਦਾ ਕੂੜਾ ਸੌਦਾ ਹੈ। ਸਿੱਧੀ ਉਹ ਗੱਲ ਹੈ, ਚਾਹੇ ਹਰਮੰਦਰ ਸਾਹਿਬ ਬਣਾਇਆ, ਚਾਹੇ ਅਕਾਲ ਤਖਤ ਬਣਾਇਆ, ਉਹ ਕੂੜਾ ਸੌਦਾ। ਕੂੜੇ ਸੌਦੇ ਨੂੰ ਪਏ ਹੋਏ ਨੇ ਸਾਰੇ ਲੋਕ। ਨਿਸ਼ਾਨੀਆਂ ਉਹਦਾ ਕੂੜੇ ਸੌਦੇ ਨੇ ਨਿਸ਼ਾਨੀਆਂ। ਕੂੜੇ ਸੌਦੇ ਦਾ ਧਿਆਨ ਹੈ। ਜਿਹੜੇ ਕੂੜਿਆਰ ਨੇ, ਅਸਲ 'ਚ ਪਤਾ ਲੱਗਦਾ ਜਿਹੜੇ ਲੋਕ ਇਹੋ ਜਿਹੇ ਕੁਝ ਕਰਦੇ ਨੇ, ਹੈ ਹੀ ਕੂੜਿਆਰ। ਜਿਹੜੇ ਸੱਚਿਆਰ ਨੇ, ਉਹ ਗੁਰਬਾਣੀ ਦੇ ਵਿੱਚੋਂ ਸੱਚ ਖੋਜਣਗੇ। ਉਹਨਾਂ ਦਾ ਧਿਆਨ ਸਾਰਾ ਹੀ ਕੇਂਦਰਿਤ ਗੁਰਬਾਣੀ ਤੇ ਹੈ। ਜਿਹੜੇ ਦੂਏ ਨੇ, ਉਹਨਾਂ ਦਾ ਸਾਰਾ ਹੀ ਸੌਦਾ ਕੂੜ ਤੇ ਹੈ।
ਕੋਠੇ ਮੰਟਪ ਮਾੜੀਆਂ ਉਸਰਿੰਦੇ ਵੀ ਗਏ, ਕੂੜਾ ਸੌਦਾ ਕਰ ਗਏ, ਗੋਰੀਂ ਆਏ ਪਏ।
ਕੂੜਾ ਸੌਦਾ ਕਰ ਗਏ, ਉਹ ਕੂੜਾ ਸੌਦਾ ਹੈ। ਗੋਰੀਂ ਆਏ ਪਏ, ਅਗਲਾ ਜਨਮ ਫੇਰ ਲੈ ਲਿਆ ਕੇ। ਉਹ ਗੋਰੀਂ ਜਾ, ਜਿਹੜਾ ਗੋਰ ਦੇ ਵਿੱਚ ਗਿਆ ਅਸਲ ਦੇ ਵਿੱਚ, ਜੇ ਆਤਮਾ ਕਰਕੇ ਵੀ ਗੋਰ 'ਚ ਜਾਂਦਾ, ਜਿਵੇਂ ਗੁਰੂ ਨਾਨਕ ਕਹਿੰਦਾ, ਮਿੱਟੀ ਮੁਸਲਮਾਨ ਪੇੜੇ ਪਈ ਘੁਮਿਆਰ, ਘੜ ਭੜਨੇ ਟਾਂਕੀਆਂ ਜਲਦੀ ਕਰੇ ਪੁਕਾਰ, ਜਲ ਜਲ ਰੋਵੇ ਬੱਪੜੀ, ਝੜ ਝੜ ਪੈਣ ਅੰਗਿਆਰ। ਜਿਹੜੀ ਜਲ ਜਲ ਰੋਵੇ ਬੱਪੜੀ ਹੈ ਆਤਮਾ, ਉਹ ਕੂੜੇ ਸੌਦੇ ਵਾਲੀ ਹੈ। ਇਹਦਾ ਮਤਲਬ ਮਿੱਟੀ ਦੇ ਉੱਤੇ ਉਹਦਾ ਧਿਆਨ ਹੈ ਵੀ ਮੇਰੀ ਮਿੱਟੀ ਜਲ ਨਾ ਜਾਵੇ। ਗੋਰੀਂ ਆਏ ਪਏ, ਇਸ ਕਰਕੇ ਵੀ ਅਸੀਂ ਕਹਿ ਸਕਦੇ ਹਾਂ ਕਿ ਉਹ ਕਬਰ ਤੇ ਹੀ ਧਿਆਨ ਉਹਦਾ, ਧਿਆਨ ਵੀ ਉਹਦਾ ਕਬਰ ਤੇ ਮਿੱਟੀ ਤੇ ਹੀ ਹੈ। ਕੂੜਾ ਸੌਦਾ ਕਰਿਆ, ਕੂੜੇ ਤੇ ਹੀ ਧਿਆਨ। ਹਾਂਜੀ।